ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪਹਿਲਾ। ਛੰਤ ਦਖਣੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੁੰਦ ਨਵੇਲੜੀਆ ਗੋਇਲ ਆਈ RAM, ਮਟਕੀ ਡਾਰ ਧਰੀ ਹਰ ਲਿਵ ਲਾਈ RAM। ਲਿਵ ਲਾਏ ਹਰ ਸਿਉ ਰਹੀ ਗੋਇਲ, ਸਹਜੇ ਸ਼ਬਦ ਸ਼ਿੰਗਾਰੀਆ। ਕਰ ਜੋੜ ਗੁਰ ਪੈ ਕਰ ਬੇਨੰਤੀ, ਮਿਲਉ ਸਾਚ ਪਿਆਰੀਆ। ਤਨ ਭਾਇ ਭਗਤੀ ਦੇਖ ਪ੍ਰੀਤਮ ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਵੇਲ ਸੁੰਦਰ ਦੇਖ ਪਿਰ ਸਾਧਾਰਿਆ। ਸਚ ਨਵੇਲੜੀਏ ਜੋਬਨ ਬਾਲੀ RAM, ਆਓ ਨਾ ਜਾਓ ਕਹੀਂ ਆਪਣੇ ਸਰ ਨਾਲੀ ਨ ਰਾਮ। ਨੈ ਆਪਣੇ ਸੰਗ ਦਸੀ ਮੈਂ ਭਗਤ ਹਰ ਕੀ ਭਾਵੈ। ਅਗਾਧ ਬੋਧ ਅਕਥ ਕਥੀਐ, ਸਹਜੇ ਪ੍ਰਭ ਗੁਣ ਗਾਵੈ। ਰਾਮ ਨਾਮ ਰਸਾਲ ਰਸੀਆ, ਰਵੈ ਸਾਚ ਪਿਆਰੀਆ। ਗੁਰ ਸ਼ਬਦ ਦਿਆ ਦਾਨ ਕੀਆ, ਨਾਨਕਾ ਵਿਚਾਰੀਆ। ਸ੍ਰੀ ਧਰ ਮੋਹੜੀ ਪਿਰ ਸੰਗ ਸੁਤੀ RAM, ਗੁਰ ਕੈ ਭਾਈ ਚਲੋ ਸਾਚ ਸੰਗੁਤੀ RAM। ਧਨ ਸਾਧ ਸੰਗੁਤੇ ਹਰ ਸੰਗ ਸੁਤੇ, ਸੰਗ ਸਖੀ ਸਹੇਲੀਆ। ਇਕ ਭਾਇ ਇਕ ਮਨ ਨਾਮ ਬਸਿਆ, ਸਤਿਗੁਰੂ ਹਮ ਬੇਲੀਆ। ਸਤਿਗੁਰੂ ਹਮ ਮੇਲੀਆ। ਦਿਨ ਰੈਣ ਘੜੀ ਨਾ ਚਸਾ ਬਿਸਰੈ, ਸਾਸ ਸਾਸ ਨਿਰੰਜਨੋ। ਸ਼ਬਦ ਜੋਤ ਜਗਾਈ ਦੀਪਕ, ਨਾਨਕਾ ਭਉ ਭੰਜਨੋ। ਜੋਤ ਸਵਾਇੜੀਏ ਤ੍ਰਿਭਵਨ ਸਾਰੇ RAM, ਘਟ ਘਟ ਰਵ ਰਹਿਆ ਲਖ ਅਪਾਰੇ RAM। ਅਲਖ ਅਪਾਰ ਅਪਾਰ ਸੱਚ, ਆਪ ਮਾਰ ਮਿਲਾਈਐ। ਹਉਮੈ ਮਮਤਾ ਲੋਭ ਜਾਲੋ, ਸ਼ਬਦੇ ਮੈਲ ਚੁਕਾਈਐ। ਦਰ ਜਾਏ ਦਰਸ਼ਨ ਕਰੀ ਭਾਣੈ, ਤਾਰ ਤਾਰਨ ਹਾਰਿਆ। ਹਰਿ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕਾ ਉਰ ਧਾਰਿਆ। ਹਰਿ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕਾ ਉਰ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।